ਤਾਂ ਉਧਰ ਪਟਿਆਲਾ ਦੇ ਵਿੱਚ ਬਾਰਾਂ ਸਾਲਾਂ ਦੀ ਨਾਬਾਲਗ ਲੜਕੀ ਦੇ ਨਾਲ ਰੇਪ ਦੇ ਮਾਮਲੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਦੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਲੈਟਰ ਜਾਰੀ ਕਰਕੇ ਡੀਸੀ ਪਟਿਆਲਾ ਤੇ ਐਸਐਸਪੀ ਪਟਿਆਲਾ ਤੋਂ ਕੱਲ ਤੱਕ ਪੂਰੇ ਮਾਮਲੇ ਦੀ ਰਿਪੋਰਟ ਮੰਗੀ ਹੈ।
ਜੀ ਹਾਂ, ਦੇਖੋ, ਇਹ ਕਿੱਡੀ ਸ਼ਰਮਨਾਕ ਗੱਲ ਹੈਗੀ ਆ ਕਿ ਇੱਕ ਬਾਰਾਂ ਸਾਲ ਦੀ ਛੋਟੀ ਜਿਹੀ ਬੱਚੀ, ਜਿਹਨੂੰ ਕਿ ਹਾਲੇ ਆਪਣੀ ਜ਼ਿੰਦਗੀ ਸੰਭਾਲਣ ਦਾ ਕੋਈ ਇਲਮ ਨਹੀਂ ਹੈਗਾ ਬਿਲਕੁਲ ਵੀ, ਔਰ ਪੂਰੇ ਸਮਾਜ ਨੇ ਮੈਨੂੰ ਲੱਗਦਾ ਮਿਲ ਕੇ ਉਸ ਬੱਚੀ ਨੂੰ ਫੇਲ ਕੀਤਾ ਆ। ਅੱਠ ਮਹੀਨੇ ਦੀ ਪ੍ਰੈਗਨੈਂਟ, ਮਾਂ ਨੂੰ ਨਹੀਂ ਘਰੇ ਪਤਾ ਚੱਲਿਆ ਵੀ ਉਹ ਅੱਠ ਮਹੀਨੇ ਪ੍ਰੈਗਨੈਂਟ ਹੈਗੀ ਹੈ। ਜਦੋਂ ਉਹਨੂੰ ਕੀਤਾ ਹੈ ਕਿ ਹਸਪੀਟਲ ਲੈ ਕੇ ਗਈ ਹੈ, ਕਹਿੰਦੀ weight put on ਬਹੁਤ ਹੋ ਗਿਆ ਸੀ, ਪੇਟ ਦਰਦ ਕਹਿੰਦੀ ਸੀ, ਤਾਂ ਅਸੀਂ ਉਹਦਾ ਅਲਟਰਾਸਾਊਂਡ ਕਰਵਾਇਆ, ਫਿਰ ਪਤਾ ਚੱਲਿਆ। ਇਹ ਕਦੇ ਹੋ ਸਕਦਾ ਕਿ ਅਗਰ ਇੱਕ ਬੱਚੀ, ਮਾਂ ਸਪੈਸ਼ਲੀ ਜਿਹੜੀ ਹੁੰਦੀ ਹੈ, ਉਹ ਘਰ ਦੇ ਅੰਦਰ ਹਰ ਟਾਈਮ ਸਪੈਸ਼ਲੀ ਗਰਲਸ ਦੇ ਲਈ ਬਹੁਤ ਕੇਅਰਫੁਲ ਹੁੰਦੀਆਂ ਨੇ, ਕਿੱਦਾਂ ਹੋ ਸਕਦਾ ਕਿ ਮਹੀਨੇ ਦੀ ਮਾਹਵਾਰੀ ਨਹੀਂ ਪਤਾ ਚੱਲੀ ਮਾਂ ਨੂੰ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ? ਦੂਜਾ, ਸਕੂਲ ਦੇ ਅੰਦਰ ਦੇਖੋ ਤੁਸੀਂ ਕਿ ਟੀਚਰਸ ਨੇ ਇਸ ਚੀਜ਼ ਨੂੰ ਨੋਟ ਨਹੀਂ ਕੀਤਾ ਕਿ ਉਹ ਜਿਹੜੀ ਬੱਚੀ ਹੈਗੀ ਉਹ weight put on ਕੀਤਾ ਹੈ ਜਾਂ ਉਹ ਸੁਸਤ ਰਹਿੰਦੀ ਹੈ। ਪਰ ਇਹ ਗੱਲ ਸਾਹਮਣੇ ਆਈ ਹੈ ਕਿ ਬੱਚੀ ਬਹੁਤ ਸੁਸਤ ਤੇ ਚੁੱਪਚਾਪ ਰਹਿਣ ਲੱਗੀ ਸੀ। ਕਿਸੇ ਨੇ ਕੋਈ ਕਾਉਂਸਲ ਨਹੀਂ ਕੀਤਾ, ਟੀਚਰਸ ਨੇ ਨਹੀਂ ਦੇਖਿਆ ਕਿ ਕਿਉਂ ਬੱਚੀ ਜਿਹੜੀ ਇਸ ਤਰੀਕੇ ਦੇ ਨਾਲ ਚੁੱਪ ਹੈ। ਫਿਰ ਮੈਨੂੰ ਪਤਾ ਚੱਲਿਆ ਦੀ ਮਦਰ ਤੋਂ ਕਿ ਇਹ ਪੇਰੈਂਟਸ ਜਿਹੜੇ ਨੇ ਇਹ ਸੈਪਰੇਟ ਸੈਪਰੇਟ ਰਹਿ ਰਹੇ ਨੇ, ਫਾਦਰ ਦੇ ਨਾਲ ਉਹਨਾਂ ਦੀ ਮਦਰ ਦੀ ਨਹੀਂ ਬਣਦੀ, ਉਹ ਆਪਣੀ ਮਦਰ ਦੇ ਘਰ ਰਹਿ ਰਹੀ ਹੈ। ਇਹਦਾ ਮਤਲਬ ਘਰ ਦੇ ਅੰਦਰ ਨਾਨੀ ਵੀ ਸੀ, ਘਰ ਦੇ ਅੰਦਰ ਹੋਰ ਬਜ਼ੁਰਗ ਵੀ ਸੀਗੇ, ਜਿਨ੍ਹਾਂ ਨੇ ਕਿਸੇ ਨੇ ਵੀ ਇਸ ਚੀਜ਼ ਨੂੰ ਨੋਟ ਨਹੀਂ ਕੀਤਾ। ਫਿਰ ਤੁਸੀਂ ਦੇਖੋ, ਜਿਹੜਾ ਆਟੋ ਵਾਲਾ ਸੀਗਾ, ਜਿਹਨੇ ਜਿਹੜਾ ਬੱਚਿਆਂ ਨੂੰ ਛੱਡਣ ਜਾਂਦਾ ਸੀਗਾ, ਉਹਦਾ ਕੋਈ ਵੈਰੀਫਿਕੇਸ਼ਨ ਸੀ ਕਿ ਕੌਣ ਬੰਦਾ ਸੀ? ਕਦੇ ਕੋਈ ਪੁਲਿਸ ਵੈਰੀਫਿਕੇਸ਼ਨ ਹੋਈ ਉਹਦੀ? ਉਹਦੀ ਵੀ ਕੋਈ ਨਹੀਂ ਹੋਈ। ਤੇ ਮੈਨੂੰ ਤੇ ਲੱਗਦਾ ਕਿ ਪੂਰੇ ਸਿਸਟਮ ਨੇ ਮਿਲ ਕੇ ਇਹ ਬੱਚੇ ਦਾ ਜਿਹੜਾ ਟੋਟਲ ਫੇਲਿਅਰ ਹੋ ਗਿਆ ਹੈ। ਮੈਂ ਇਹਦੇ ਬਾਰੇ ਸੁਮੋਟੋ ਵੀ ਲਿਆ ਔਰ ਮੈਂ ਡੀਸੀਜ਼ ਤੇ ਐਸਐਸਪੀਜ਼ ਨੂੰ ਵੀ ਲੈਟਰ ਲਿਖ ਰਹੀ ਹਾਂ, ਸੁਜੈਸ਼ਨਸ ਫਰੋਮ ਅਸ, ਕਿ ਵੀ ਕੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋ ਜਾਵੇ ਕਦੇ, ਉਹ ਤੇ ਹੋਣਾ ਚਾਹੀਦਾ। ਕਾਉਂਸਲਰਸ ਹੋਣੇ ਚਾਹੀਦੇ ਸਕੂਲਸ ਦੇ ਅੰਦਰ, ਜਿਹੜੇ ਕਿ ਬੱਚਿਆਂ ਨੂੰ ਆ ਕੇ ਮਿਲਣ, ਉਹਨਾਂ ਨੂੰ ਗੁੱਡ ਟੱਚ, ਬੈਡ ਟੱਚ ਜਾਂ ਸਮਾਜ ਦੀ ਬੁਰਾਈਆਂ ਦੇ ਬਾਰੇ ਕੋਈ ਚਾਨਣ ਪਾ ਸਕਣ। ਪੇਰੈਂਟਸ ਦੀ ਵੀ ਕਾਉਂਸਲਿੰਗ ਨਾਲ ਹੋਣੀ ਚਾਹੀਦੀ ਹੈ ਕਿ ਘਰ ਦੇ ਅੰਦਰ ਬ੍ਰੋਕਨ ਹੋਮ ਹੈ, ਲੇਕਿਨ ਘਰ ਦੇ ਅੰਦਰ ਬੱਚਿਆਂ ਦੀ ਕੇਅਰ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਨਹੀਂ ਹੋ ਰਹੀ ਹੈ ਬਿਲਕੁਲ ਵੀ। ਥਰਡਲੀ, ਜਿਹੜੀਆਂ ਟਰਾਂਸਪੋਰਟਸ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀਆਂ ਨੇ, ਉਹ ਟਰਾਂਸਪੋਰਟ ਜਿਹੜੇ ਪੇਰੈਂਟਸ ਨੇ ਭੇਜਦੇ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਸਕੂਲ ਅਥਾਰਟੀਜ਼ ਨੂੰ ਤੇ ਪੁਲਿਸ ਅਥਾਰਟੀਜ਼ ਨੂੰ ਇਨਫੋਰਮ ਕਰਨ ਕਿ ਸਾਡੇ ਬੱਚਿਆਂ ਦੇ ਲਈ ਅਸੀਂ ਇਹ ਟਰਾਂਸਪੋਰਟ ਅੰਗੇਜ ਕੀਤੀ ਹੈ। ਫਿਰ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਕਰੇ, ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਨ ਵੀ ਕੌਣ ਹੈ ਤੇ ਕੌਣ ਨਹੀਂ ਹੈ। ਜ਼ਿੰਮੇਵਾਰ ਠਹਿਰਾਇਆ ਜਾਵੇ ਜੇ ਓਨਰਸ ਨੇ ਜਿਹੜੇ ਉਸ ਵਹੀਕਲਸ ਦੇ। ਜਦੋਂ ਅਸੀਂ ਇਹ ਸਾਰਾ ਕੰਮ ਕਰਨਾ ਸ਼ੁਰੂ ਕਰਾਂਗੇ, ਬਹੁਤ ਹੱਦ ਤੱਕ ਜਿਹੜੀ ਹੈ ਇਹ ਘਟਨਾ ਘੱਟ ਘੱਟ ਹੋ ਜਾਏਗੀ। ਫਿਰ ਜਿਹੜੇ ਸਪੌਟਸ ਨੇ, ਬਲੈਕ ਸਪੌਟਸ ਨੇ, ਜਿੱਦਾਂ ਜਿਵੇਂ ਕਿ ਖਾਲੀ ਜਗ੍ਹਾ ਨੇ, ਇਹ ਕ੍ਰਾਈਮ ਕਦੋਂ ਹੋਇਆ?
ਜਿਸ ਏਰੀਆ ਦੇ ਅੰਦਰ ਹੋਇਆ, ਉਸ ਏਰੀਆ ਦੇ ਅੰਦਰ ਕੋਈ, ਕਹਿੰਦੇ ਨੇ ਕਿ ਬਹੁਤ ਹੀ ਉੱਥੇ ਕੋਈ ਆਉਂਦਾ ਜਾਂਦਾ ਨਹੀਂ ਹੈ, ਖਾਲੀ ਪਿਆ। ਸੋ ਇਹ ਜਿਹੜੇ ਇਹੋ ਜਿਹੇ ਸਪੌਟਸ ਨੇ, ਇਹ ਤਾਂ ਬਰੀਡਿੰਗ ਗਰਾਊਂਡਸ ਨੇ ਕ੍ਰਾਈਮ ਦੇ ਲਈ। ਇਸ ਚੀਜ਼ ਦੇ ਉੱਤੇ ਕੌਣ ਚੈੱਕ ਰੱਖਦਾ ਆ? ਇਸ ਚੀਜ਼ ਦੇ ਉੱਤੇ ਕੌਣ ਬੀਟਸ ਜਿਹੜੀਆਂ ਲੱਗਣੀਆਂ ਚਾਹੀਦੀਆਂ ਨੇ? ਦੇਖਣਾ ਚਾਹੀਦਾ ਹੈ ਕਿ ਇਹੋ ਜਿਹੇ ਜਿਹੜੇ ਸਪੌਟਸ ਨੇ, ਉਹਨਾਂ ਨੂੰ ਕੋਈ ਮਿਸਯੂਜ਼ ਤੇ ਨਹੀਂ ਕਰ ਰਿਹਾ, ਔਰ ਹਰ ਡਰਾਈਵਰ ਦੇ ਲਾਇਸੈਂਸ ਦੇ ਉੱਤੇ ਇੱਕ ਚੈੱਕ ਹੋਣਾ ਚਾਹੀਦਾ ਹੈ। ਇਸ ਕਰਕੇ ਮੈਂ ਇੱਕ ਲੈਟਰ ਵੀ ਇਸ਼ੂ ਕਰ ਰਹੀ ਹਾਂ ਸਬ ਡੀਸੀਜ਼ ਨੂੰ ਵੀ, ਐਸਐਸਪੀਸ ਨੂੰ ਵੀ, ਇੱਕ suggestions from the commission side ਕਿ ਇਹ ਜਿਹੜੇ ਚੈੱਕਸ ਜਿਹੜੇ ਨੇ, ਇਹ ਬਹੁਤ ਜ਼ਰੂਰੀ ਨੇ।
ਮੈਮ, ਹੈਰਾਨੀ ਨਹੀਂ ਹੋ ਰਹੀ ਵੀ ਘਰ ਦੀ ਵੀ ਇਨਵੋਲਵਮੈਂਟ ਲੱਗਦੀ ਹੈ, ਇਹਦੀ ਮਦਰ ਦੀ ਵੀ ਜਾਂ ਸਕੂਲ ਵਾਲਿਆਂ ਦੀ, ਕਿਉਂਕਿ ਅੱਠ ਮੰਥ ਬਹੁਤ ਹੁੰਦੇ ਆ?
ਉਹੀ ਮੈਂ ਕਿਹਾ ਨਾ ਕਿ ਅੱਠ ਮੰਥ ਦਾ ਜਿਹੜੀ ਪ੍ਰੈਗਨੈਂਸੀ ਦੇ ਸਿੰਪਟਮਸ ਹੁੰਦੇ ਨੇ, ਉਹ ਤੇ ਬਹੁਤ ਵਿਜ਼ੀਬਲ ਨੇ, ਬਹੁਤ ਵਿਜ਼ੀਬਲ ਨੇ। ਔਰ ਮਦਰ ਕਹਿੰਦੇ ਕਿ ਮੈਂ ਸੋਚਿਆ ਕਿ ਸ਼ਾਇਦ weight put on ਕਰ ਲਿਆ। ਐਦਾਂ ਨਹੀਂ ਹੁੰਦਾ ਕਦੇ ਵੀ, ਇਹ ਇਗਨੋਰਡ ਹੈ ਟੋਟਲੀ ਚਾਈਲਡ। ਔਰ ਫਿਰ ਮੈਂ ਇਹ ਵੀ ਪੁੱਛਿਆ ਕਿ ਅੱਗੇ ਕੀ ਕਰਨਾ ਹੁਣ? ਉਹ ਕਹਿੰਦੇ ਸੀ ਕਿ ਅਸੀਂ ਬੱਚਾ ਨਹੀਂ ਰੱਖਣਾ। ਡੈਫੀਨੇਟਲੀ ਬੱਚੇ ਦੀ ਡਿਲੀਵਰੀ ਹੋਏਗੀ, ਬੱਚੇ ਨੂੰ ਜਿਹੜੀ ਆ ਗਵਰਨਮੈਂਟ ਏਜੰਸੀਜ਼ ਅਡਾਪਟ ਕਰ ਲੈਣਗੀਆਂ ਇਸ ਚੀਜ਼ ਨੂੰ, ਔਰ ਬੱਚਾ, ਲੇਕਿਨ ਬੱਚੇ ਦਾ ਦਿਮਾਗ ਪੂਰੀ ਜ਼ਿੰਦਗੀ ਦੇ ਲਈ ਸਕਾਰ ਹੋ ਗਿਆ ਇਸ ਚੀਜ਼ ਦੇ ਨਾਲ, ਉਸ ਦਾ ਜ਼ਿੰਮੇਵਾਰ ਕੌਣ ਹੈ?
ਅ, ਬੱਚੇ ਦੀ ਕੇਅਰ ਵਾਸਤੇ ਕੋਈ ਪੰਜਾਬ ਸਰਕਾਰ ਵੱਲੋਂ ਵੀ ਕੋਈ ਲੈਟਰ ਕੱਢੋ ਜੀ?
ਸਾਡੇ ਜਿਹੜੇ ਹੈਗੇ ਨੇ ਸੀਡਬਲਯੂਸੀ ਦੇ ਕਾਉਂਸਲਰਸ, ਉਹ ਹਮੇਸ਼ਾ ਹੁਣ ਉਹਨਾਂ ਦੇ ਨਾਲ ਨੇ ਔਰ।